ਬਾਦਲਾਂ ਦਾ ਜਥੇਦਾਰ ਗੜਗੱਜ ਪੰਥ ਨੂੰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਧੋਖਾ ਕਿਵੇਂ ਦੇ ਰਿਹਾ ਆ, ਸੁਣੋ ਜੀ।
ਇੱਕੋ ਗੱਲ ਸਾਂਝੀ ਸੀ, ਕਹਿੰਦੇ ਸਾਡਾ ਮੁਖ ਜਦੋਂ ਸ਼ਹੀਦ ਹੋਈਏ ਸਾਡੇ ਗੁਰੂ ਵੱਲ ਹੋਣਾ ਚਾਹੀਦਾ। ਇਹ ਸਿੱਖੀ ਹੈ। ਸਿੱਖ ਆਰੇ ਦੇ ਨਾਲ ਆਪਣੇ ਆਪ ਨੂੰ ਚਿਰਵਾ ਸਕਦਾ ਹੈ, ਦੇਗ ਵਿੱਚ ਉਬਾਲਾ ਖਾ ਸਕਦਾ ਹੈ, ਜਿਉਂਦਾ ਅੱਗ ਦੇ ਵਿੱਚ ਸੜ ਸਕਦਾ ਹੈ, ਪਰ ਗੁਰੂ ਦਾ ਸਿੱਖ ਆਪਣੇ ਗੁਰੂ ਨੂੰ ਧੋਖਾ ਨਹੀਂ ਦੇ ਸਕਦਾ।
ਬਾਦਲਾਂ ਦੇ ਜਥੇਦਾਰਾ, ਤੁਸੀਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਧੋਖਾ ਦਿੰਦੇ ਹੋ ਤੇ ਪੰਥ ਨੂੰ ਵੀ ਧੋਖਾ ਦਿੰਦੇ ਹੋ। ਆ ਤੈਨੂੰ ਸੰਗਤਾਂ ਦੇ ਸਾਹਮਣੇ ਪੁੱਛਦੇ ਆ ਕਿ ਆਹ ਧੋਖਾ ਨਹੀਂ ਪੰਥ ਦੇ ਨਾਲ? ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਦੋਂ ਸੰਗਤਾਂ ਮੱਥਾ ਟੇਕਣ ਜਾਂਦੀਆਂ ਨੇ, ਜਾਂਦਿਆਂ ਨੂੰ ਹੀ ਇੱਕ ਪੌੜੀਆਂ ਨੂੰ ਜਿੰਦਾ ਲਾ ਰੱਖਿਆ, ਜਿੱਥੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ, ਇਹਨੂੰ ਜਿੰਦਾ ਕਿਉਂ ਲਾਇਆ? ਕਿਉਂ ਨਹੀਂ ਜਿੰਦਾ ਖੋਲਦੇ? ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਧੋਖਾ ਨਹੀਂ, ਪੰਥ ਨਾਲ ਧੋਖਾ ਨਹੀਂ? ਜਵਾਬ ਦੇਵੋਗੇ? ਤੁਸੀਂ ਤਾਂ ਜੇਬ ਕਤਰੇ ਹੋ, ਬਾਦਲਾਂ ਦੇ ਜੇਬ ਕਤਰੇ। ਸੰਗਤ ਦੀ ਮੱਥਾ ਟੇਕਿਆ ਹੋਇਆ ਗੋਲਕ ਦੇ ਵਿੱਚ ਉਹ ਚੋਰੀ ਕਰ ਕਰਕੇ ਤੁਸੀਂ ਬਾਦਲਾਂ ਨੂੰ ਦਿੰਦੇ ਹੋ, ਸਾਰੇ ਗੁੰਡੇ ਆਪੋ ਵਿੱਚ ਹੀ ਵੰਡ ਲੈਂਦੇ ਹੋ। ਜਿਹੜੀਆਂ ਸਿੱਖ ਜਥੇਬੰਦੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਵੀ ਥੋੜਾ ਥੋੜਾ ਗੱਫਾ ਦੇ ਦਿੰਦੇ ਹੋ। ਸਾਰੇ ਚੋਰ ਲਟੇਰੇ ਬਣ ਗਏ ਹੋ, ਪੰਥ ਨੂੰ ਧੋਖਾ ਦੇ ਰਹੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਧੋਖਾ ਦੇ ਰਹੇ ਹੋ। ਜਿਹੜੀਆਂ ਸਟੇਜਾਂ ਤੋਂ ਤੁਸੀਂ ਸਪੀਚ ਦਿੰਦੇ ਹੋ, ਬੋਲਦੇ ਹੋ, ਇਹ ਸਿਰਫ ਬੋਲਣਾ ਹੀ ਆ, ਤੁਸੀਂ ਅਮਲ ਨਹੀਂ ਕਰਦੇ। ਸਭ ਤੋਂ ਵੱਡੇ ਗਰਕੇ ਹੋਏ ਪਾਪੀ ਹੋ। ਬਾਦਲਾਂ ਦੇ ਜਥੇਦਾਰਾ, ਆ ਨਹੀਂ ਧੋਖਾ? ਆ ਸੰਗਤੇ ਦੇਖੋ TV ਦੀ ਸਕਰੀਨ ਤੇ, ਇੱਕ ਪਾਸੇ ਤਾਂ ਇਹ ਜਨਰਲ ਅਡਵਾਇਰ ਦੀ ਫੋਟੋ ਲੈ ਕੇ ਉੱਤੇ ਲੋਗੋ ਲਾਇਆ ਹੋਇਆ ਜਨਰਲ ਅਡਵਾਇਰ ਦਾ, ਜਿਸ ਨੂੰ ਇਹ ਪਾਪੀ ਖੰਡਾ ਦੱਸਦੇ ਨੇ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਗੁਰੂ ਦਾ ਵੀ ਖੰਡਾ ਨਹੀਂ ਜੋ ਅੱਜ ਇਹ ਝੰਡਿਆਂ ਤੇ ਲਾਉਂਦੇ ਨੇ। ਗਰਕੇ ਹੋਏ ਪਾਪੀ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ ਜੋ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਹ ਧੋਖਾ ਨਹੀਂ ਪੰਥ ਨਾਲ? ਇਹ ਪੰਥ ਨਾਲ ਧੋਖਾ ਨਹੀਂ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਧੋਖਾ ਨਹੀਂ? ਰੋਜ਼ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸ ਕੇ। ਕੀ ਇਹ ਬੋਲੇਗਾ? ਬਾਦਲਾਂ ਦਾ ਜਥੇਦਾਰ ਬੋਲ ਕੇ ਦੱਸੇਗਾ ਸੰਗਤ ਨੂੰ? ਗਰਕਿਆ ਹੋਇਆ ਗੋਲਕ ਚੋਰ ਨੇ ਇਹ, ਇਹ ਤੋਂ ਵੱਧ ਕੇ ਕੱਖ ਵੀ ਨਹੀਂ। ਸ਼੍ਰੋਮਣੀ ਕਮੇਟੀ ਨੂੰ ਤੇ ਦੁਨੀਆ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਬਣੀਆਂ ਹੋਈਆਂ ਨੇ, ਜਿੰਨੀਆਂ ਵੀ ਪੂਰੀ ਦੁਨੀਆ ਤੇ ਜਿੰਨੇ ਵੀ ਗੁਰਦੁਆਰੇ ਦੇ ਪ੍ਰਧਾਨ ਨੇ, ਕਮੇਟੀਆਂ ਨੇ, ਉਹ ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਦਰਜਾ ਦੇ ਕੇ ਝੰਡਿਆਂ ਤੇ ਲਾਉਂਦੇ ਨੇ। ਇਹ ਬਾਦਲਾਂ ਦਾ ਜਥੇਦਾਰ ਦੱਸੇ ਕਿ ਇਹ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਸੰਗਤੇ, ਸੋਨੂੰ ਖੰਡੇ ਦੇ ਦਰਸ਼ਨ ਕਰਾਉਣੇ ਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ, ਸਿੰਘ ਦੇ ਹੱਥ 'ਚ ਫੜਿਆ ਹੋਇਆ। ਅਸੀਂ ਆਪਣਾ WhatsApp number ਵੀ ਦਿੰਨੇ ਆ TV ਦੀ ਸਕਰੀਨ ਤੇ, ਇਹ ਦੇਣ ਜਵਾਬ, ਦੱਸਣ ਕਿ ਜਿਹਨੂੰ ਇਹ ਖੰਡੇ ਦਾ ਦਰਜਾ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਪਾਪੀ, ਇਹ ਲੋਗੋ ਨੂੰ ਕਿਉਂ ਖੰਡੇ ਦਾ ਦਰਜਾ ਦਿੰਦੇ ਨੇ? ਇਹ ਅੰਗਰੇਜ਼ਾਂ ਨੇ ਸਿੱਖ ਬਟਾਲੀਅਨ ਦੇ ਮੱਥੇ ਤੇ ਲਾਇਆ ਸੀ ਬੈਚ। ਇਹ ਬੈਚ ਆ ਬ੍ਰਿਟਿਸ਼ ਹਕੂਮਤ ਦਾ ਬਣਾਇਆ ਹੋਇਆ, ਉਹ ਸਮੇਂ ਜਨਰਲ ਅਡਵਾਇਰ ਦਾ ਬੈਚ ਆ ਇਹ, ਜਿਹਨੂੰ ਅੱਜ ਇਹ ਖੰਡੇ ਦਾ ਦਰਜਾ ਦੇ ਕੇ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਅੱਜ ਅਸੀਂ ਲਾਉਨੇ ਆ ਜੁੱਤੀ ਇਹਦੇ ਤੇ, ਇਹ ਲੋਗੋ ਤੇ ਜੁੱਤੀ ਲਾਉਨੇ ਆ, ਜੋ ਜਨਰਲ ਅਡਵਾਇਰ ਦਾ ਲੋਗੋ ਆ, ਜਿਹਨੂੰ ਇਹ ਖੰਡਾ ਸਮਝ ਕੇ ਝੰਡਿਆਂ ਤੇ ਲਾਉਂਦੇ ਨੇ, ਉਹ ਤੇ ਜੁੱਤੀ ਲਾਉਨੇ ਆ। ਅੰਗਰੇਜ਼ਾਂ ਦੇ ਝੰਡੇ ਤੇ ਜੁੱਤੀ ਲਾਉਨੇ ਆ, ਅੱਗ 'ਚ ਸਾੜਦੇ ਆ, ਗੋਹਾ ਮਾਰਦੇ ਆ। ਬੋਲੇ ਇਹ ਜਥੇਦਾਰ, ਬਾਦਲਾਂ ਦਾ ਅਖੌਤੀ ਜਥੇਦਾਰ ਬੋਲੇ, ਦੱਸੇ ਕਿ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਇਹ ਧੋਖਾ ਨਹੀਂ? ਇਹ ਤਾਂ ਪੰਥ ਨਾਲ ਵੀ ਧੋਖਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਵੀ ਧੋਖਾ ਕਰਦੇ ਨੇ। 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦਿਆਂ ਨੂੰ ਇਹਨਾਂ ਨੂੰ 100 ਸਾਲ ਤੋਂ ਜ਼ਿਆਦਾ ਦਾ, ਕਿਉਂਕਿ ਪਹਿਲਾਂ ਅੰਗਰੇਜ਼ ਕਰਦੇ ਸੀ, ਅੰਗਰੇਜ਼ਾਂ ਨੇ ਇਹਨਾਂ ਨੂੰ ਬੇਅਦਬੀ ਕਰਨ ਲਾਤਾ, ਉਵੇਂ ਜਿਵੇਂ ਦੇਖੋ ਦੇਖ ਬੇਅਦਬੀ ਕਰਦੇ ਨੇ। ਕੀ ਇਹਨਾਂ ਦੇ ਮੂੰਹ 'ਚ ਬੋਲ ਹੈਗਾ? ਦੱਸਣਗੇ ਸੰਗਤਾਂ ਨੂੰ ਬੋਲ ਕੇ ਕਿ ਇਹ ਲੋਗੋ ਨੂੰ ਕਿਉਂ ਖੰਡੇ ਦਾ ਦਰਜਾ ਦਿੰਦੇ ਨੇ, ਕਿਉਂ ਹਰ ਰੋਜ਼ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ? ਪਾਪੀ, ਪਾਪੀ ਨੇ ਪਾਪੀ। ਇਹ ਜੋ ਸਟੇਜਾਂ ਤੋਂ ਬੋਲਦੇ ਨੇ ਉਹ ਕੁਝ ਹੋਰ ਆ, ਅੰਦਰੋਂ ਇਹ ਹੋਰ ਨੇ, ਅੰਦਰੋਂ ਹੋਰ ਨੇ, ਉੱਪਰੋਂ ਹੋਰ ਨੇ। ਹੈ ਇਹਦੇ ਮੂੰਹ 'ਚ ਆਵਾਜ਼ ਬਾਦਲਾਂ ਦੇ ਜਥੇਦਾਰ ਦੇ? ਦੇਵੇਗਾ ਜਵਾਬ? WhatsApp number ਵੀ ਉੱਪਰ ਦਿੰਨੇ ਆ, ਦੇਵੇ ਜਵਾਬ ਜੇ ਇਹਦੇ ਕੋਲੇ ਹੈਗਾ। ਜੇ ਮਰਿਆ ਤੇ ਮੁੱਕਰਿਆ ਹੋਇਆ ਫੇਰ ਨਹੀਂ ਦੇਗਾ, ਕਿਉਂਕਿ ਮਰੇ ਮੁੱਕਰੇ ਕਦੇ ਬੋਲਦੇ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।